S G P C ਦੇ ਮੁੱਖ ਦਫ਼ਤਰ ਦੇ ਅੰਦਰ ਤੇਜ਼ਧਾਰ ਤਲਵਾਰਾਂ ਚੱਲੀਆਂ ਨੇ। ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਖੂਨੀ ਝੜਪ ਹੋਈ ਹੈ, ਜਿਸ ਦੇ ਵਿੱਚ ਇੱਕ ਮੁਲਾਜ਼ਮ ਦੀ ਮੌਤ ਹੋ ਗਈ ਹੈ। ਮੌਤ ਹੋਣ ਵਾਲਾ ਮੁਲਾਜ਼ਮ ਜਿਹੜਾ ਹੈ, ਫੌਤ ਹੋਣ ਵਾਲਾ ਮੁਲਾਜ਼ਮ ਜਿਹੜਾ ਉਹ ਦਰਬਾਰਾ ਸਿੰਘ ਦੱਸਿਆ ਜਾ ਰਿਹਾ। ਦਰਬਾਰਾ ਸਿੰਘ ਗੁਰਦੁਆਰਾ ਇੰਸਪੈਕਟਰ ਹੈ। ਨਿੱਜੀ ਝੜਪ ਜਿਹੜੀ ਹੋਈ ਹੈ, ਨਿੱਜੀ ਰੰਜਿਸ਼ ਦੇ ਚੱਲਦੇ ਝੜਪ ਹੋਈ ਹੈ ਔਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਅੰਦਰ ਖੂਨੀ ਝੜਪ ਦੇਖਣ ਨੂੰ ਮਿਲੀ ਹੈ। S G P C ਦਾ ਮੁੱਖ ਦਫ਼ਤਰ, ਪੰਥਕ ਦਫ਼ਤਰ ਦੇ ਅੰਦਰ ਇਸ ਹੱਦ ਤੱਕ ਦੀ ਨੌਬਤ ਆ ਗਈ, ਰੰਜਿਸ਼ ਇਸ ਹੱਦ ਤੱਕ ਫੈਲ ਗਈ ਕਿ ਦਫ਼ਤਰ ਦੇ ਅੰਦਰ ਹੀ ਉਸ ਅਦਾਰੇ ਦੀ ਮਰਿਆਦਾ ਨੂੰ ਵੀ ਲੰਘ ਲਿਆ ਗਿਆ ਔਰ ਆਪਸੀ ਰੰਜਿਸ਼ ਦੇ ਚੱਲਦੇ ਇਸ ਹੱਦ ਤੱਕ ਤਲਵਾਰਾਂ ਚੱਲੀਆਂ ਕਿ ਆਪਸ ਦੇ ਵਿੱਚ ਹੀ ਕੱਟ ਵੱਢ ਸ਼ੁਰੂ ਹੋ ਗਈ ਹੈ। ਇੱਕ ਵਿਅਕਤੀ ਦੀ, ਇੱਕ ਮੁਲਾਜ਼ਮ ਦੀ ਮੌਤ ਹੋ ਗਈ ਹੈ। ਗੁਰਦੁਆਰਾ ਇੰਸਪੈਕਟਰ ਦਰਬਾਰਾ ਸਿੰਘ ਦੱਸਿਆ ਜਾ ਰਿਹਾ ਹੈ। S G P C ਦਫ਼ਤਰ ਦੇ ਅੰਦਰ ਵੱਡਾ ਕਾਂਡ ਹੋਇਆ। ਤਸਵੀਰਾਂ ਜਿਹੜੀਆਂ ਨੇ ਉਹ ਹੌਲੀ-ਹੌਲੀ ਸਾਹਮਣੇ ਆ ਰਹੀਆਂ ਨੇ ਔਰ ਨਾਲ ਦੀ ਨਾਲ ਹੁਣ ਵਿਵਾਦ ਭਖਦਾ ਜਾ ਰਿਹਾ ਹੈ। ਪਹਿਲਾਂ ਦਰਬਾਰਾ ਸਿੰਘ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ। ਹੁਣ ਖਬਰ ਸਾਹਮਣੇ ਆ ਰਹੀ ਹੈ, ਦਰਬਾਰਾ ਸਿੰਘ ਦੀ ਇਸ ਝੜਪ ਤੋਂ ਬਾਅਦ ਮੌਤ ਹੋ ਗਈ ਹੈ।
Subscribe to One India channel and never miss an update.